ਗੁਰੂ ਨਾਨਕ ਦੇਵ ਜੀ ਨੇ ਜੋ ਮੈਸੇਜ ਦੁਨੀਆ ਤੱਕ ਪਹੁੰਚਾਉਣ ਲਈ ਲੰਬੀਆਂ ਯਾਤਰਾਵਾਂ ਕੀਤੀਆਂ, ਉਹ ਸੀ ਇੱਕ ਓਅੰਕਾਰ। ਅੱਜ ਲੋਕ ਇਸ ਨੂੰ ਸਿਰਫ ਇੱਕ ਪਰਮਾਤਮਾ ਹੈ ਕਹਿ ਕੇ ਖਤਮ ਕਰ ਦਿੰਦੇ ਨੇ, ਪਰ ਇਸ ਦਾ ਅਸਲੀ ਅਰਥ ਬਹੁਤ ਡੂੰਘਾ ਹੈ। ਇੱਕ ਓਅੰਕਾਰ ਇੱਕ ਅਨੰਤ ਵਾਈਬ੍ਰੇਸ਼ਨ ਹੈ, ਉਹ ਅਨਹਦ ਧੁਨ ਜੋ ਪੂਰੀ ਸ੍ਰਿਸ਼ਟੀ ਵਿੱਚ ਮੌਜੂਦ ਹੈ ਅਤੇ ਸਭ ਇੱਕੋ ਹੈ। ਇੱਕ ਮਤਲਬ ਇੱਕ, ਓਮ ਮਤਲਬ ਧੁਨ, ਕਾਰ ਮਤਲਬ ਕਦੇ ਨਾ ਖਤਮ ਹੋਣ ਵਾਲੀ ਇਸ ਧੁਨ ਦੀ ਸਥਿਰਤਾ। ਇਹ ਅਨਹਦ ਧੁਨ, ਇਹ ਸ਼ਬਦ ਹੀ ਪ੍ਰਭੂ ਹੈ ਜੋ ਸਾਡੇ ਅੰਦਰ ਮੌਜੂਦ ਹੈ। ਚਾਹੇ ਅਸੀਂ ਮਨੁੱਖ ਹੋਈਏ, ਪੇੜ ਪੌਦੇ, ਪਹਾੜ, ਨਦੀਆਂ, ਸਭ ਇੱਕੋ ਧੁਨ ਤੋਂ ਬਣੇ ਹਾਂ ਅਤੇ ਉਸ ਵਿੱਚ ਹੀ ਲੀਨ ਹੋ ਜਾਂਦੇ ਹਾਂ। ਗੁਰੂ ਨਾਨਕ ਦੇਵ ਜੀ ਦਾ ਪੂਰਾ ਜੀਵਨ ਇਸ ਸੰਦੇਸ਼ ਨੂੰ ਪਹੁੰਚਾਉਣ ਲਈ ਸਮਰਪਿਤ ਸੀ। ਭਗਵਾਨ ਕਿਤੇ ਬਾਹਰ ਨਹੀਂ, ਉਹ ਤੇਰੇ ਅੰਦਰ ਹੀ ਹੈ, ਬਸ ਉਸ ਨੂੰ ਪਹਿਚਾਣ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਵਿੱਚ ਅੰਗ ਸੱਤ ਸੌ ਸਤਾਈ ਤੇ ਫਰਮਾਇਆ ਗਿਆ, ਬੰਦੇ ਖੋਜ ਦਿਲ ਹਰ ਰੋਜ਼, ਨਾ ਫਿਰ ਪਰੇਸ਼ਾਨੀ ਮਾਂ। ਰੋਜ਼ ਆਪਣੇ ਅੰਤਰ ਮਨ ਨੂੰ ਖੋਜ, ਤਾਂ ਪਰੇਸ਼ਾਨੀ ਨਹੀਂ ਹੋਵੇਗੀ। ਅੰਗ ਤੇਰਾਂ ਸੌ ਉਣੰਜਾ ਤੇ ਭਗਤ ਕਬੀਰ ਜੀ ਕਹਿੰਦੇ ਹਨ, ਅਵਲ ਅੱਲਾ ਨੂਰ ਉਪਾਇਆ, ਕੁਦਰਤੀ ਕੇ ਸਭ ਬੰਦੇ। ਪਹਿਲਾਂ ਅੱਲਾ ਨੇ ਨੂਰ ਬਣਾਇਆ, ਫਿਰ ਉਸਨੇ ਸਾਰੇ ਜੀਵ ਬਣਾਏ। ਇੱਕ ਨੂਰ ਤੋਂ ਸਭ ਜਗ ਉਪਜਿਆ, ਫਿਰ ਕੌਣ ਭਲਾ ਤੇ ਕੌਣ ਮੰਦਾ। ਅੰਗ ਸੱਤ ਸੌ ਪਚਾਨਵੇਂ ਤੇ ਗੁਰੂ ਨਾਨਕ ਦੇਵ ਜੀ ਫਰਮਾਉਂਦੇ ਹਨ, ਮਨ ਮੰਦਰ ਤਨ ਵੇਸ ਕਲੰਦਰ, ਘਟ ਹੀ ਤੀਰਥ ਨਾਮਾ। ਮੇਰਾ ਮਨ ਹੀ ਮੰਦਰ ਹੈ, ਸਰੀਰ ਹੀ ਸਾਧੂ ਦਾ ਚੋਲਾ ਹੈ। ਜਦੋਂ ਮਨ ਨੂੰ ਉਸ ਸ਼ਬਦ ਨਾਲ ਜੋੜਦੇ ਹਾਂ ਤਾਂ ਹਿਰਦੇ ਵਿੱਚ ਹੀ ਤੀਰਥ ਇਸ਼ਨਾਨ ਹੋ ਜਾਂਦਾ ਹੈ। ਅੰਗ ਤੇਰਾਂ ਸੌ ਚੌਂਤੀ ਤੇ ਫਰਮਾਇਆ, ਏਕੋ ਸ਼ਬਦ ਏਕੋ ਪ੍ਰਭਵ ਤੇ ਇੱਕ ਸਤੇ ਉਤਪਤੀ ਚਾਲੇ। ਇੱਕ ਹੀ ਸ਼ਬਦ ਹੈ ਜੋ ਪੂਰੇ ਬ੍ਰਹਮਾਂਡ ਵਿੱਚ ਮੌਜੂਦ ਹੈ ਅਤੇ ਉਸੇ ਤੋਂ ਹੀ ਸਭ ਉਤਪਤੀ ਹੁੰਦੀ ਹੈ। ਗੁਰੂ ਨਾਨਕ ਦੇਵ ਜੀ ਤੋਂ ਪੁੱਛਿਆ ਗਿਆ ਕਿ ਤੁਹਾਡਾ ਗੁਰੂ ਕੌਣ ਹੈ? ਉਹਨਾਂ ਨੇ ਜਵਾਬ ਦਿੱਤਾ, ਸ਼ਬਦ ਗੁਰੂ ਸੁਰਤੀ ਧੁਨ ਚੇਲਾ, ਉਹ ਸ਼ਬਦ ਹੀ ਮੇਰਾ ਗੁਰੂ ਹੈ। ਮੈਂ ਆਪਣੀ ਸੁਰਤ ਨੂੰ ਉਸ ਧੁਨ ਤੇ ਲਾ ਰੱਖਿਆ ਹੈ। ਇਸ ਵੀਡੀਓ ਵਿੱਚ ਅਸੀਂ ਗੁਰੂ ਨਾਨਕ ਦੇਵ ਜੀ ਦੇ ਅਸਲੀ ਸੰਦੇਸ਼ ਨੂੰ ਤੁਹਾਡੇ ਤੱਕ ਪਹੁੰਚਾਉਣ ਦੀ ਕੋਸ਼ਿਸ਼ ਕੀਤੀ ਹੈ। ਸਭ ਵਿੱਚ ਇੱਕੋ ਜੋਤ ਹੈ, ਆਪਣੇ ਮੂਲ ਨੂੰ ਪਹਿਚਾਣੋ। ਬਾਹਰ ਭਗਵਾਨ ਨੂੰ ਲੱਭਣ ਦੀ ਲੋੜ ਨਹੀਂ ਹੈ, ਉਹ ਤੇਰੇ ਅੰਦਰ ਹੀ ਹੈ। ਜੇ ਤੁਹਾਨੂੰ ਇਹ ਵੀਡੀਓ ਚੰਗੀ ਲੱਗੀ ਹੋਵੇ ਤਾਂ ਇਸ ਨੂੰ ਸ਼ੇਅਰ ਕਰਕੇ ਦੂਜਿਆਂ ਤੱਕ ਜ਼ਰੂਰ ਪਹੁੰਚਾਓ। ਲਾਈਕ ਕਰੋ ਤੇ ਸਾਡੇ ਚੈਨਲ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ।